Manmukh maili kamni ਕੁਲੱਖਣੀ ਕੁਨਾਰ। ਕਹਿੰਦੇ ਮਨ ਪਿੱਛੇ ਤੁਰਨ ਵਾਲਾ ਇਨਸਾਨ ਜਿਹੜਾ ਨਾ, ਮਨਮੁਖ ਜਿਹਨੂੰ ਕਿਹਾ। ਜਦੋਂ ਅਸੀਂ ਮਨਮੁਖ ਸ਼ਬਦ ਪੜ੍ਹਦੇ ਹਾਂ, ਸਾਨੂੰ ਲੱਗਦਾ ਹੈ ਵੀ ਸ਼ਾਇਦ ਕੋਈ ਬੜੇ ਮਾੜੇ ਮਨੁੱਖ ਦੀ ਸਾਹਿਬ ਗੱਲ ਕਰਦੇ ਨੇ, ਕੋਈ ਬੜਾ ਭੈੜਾ ਇਨਸਾਨ ਹੋਵੇਗਾ। ਪਰ ਮਨਮੁਖ ਜਿਹੜਾ ਇੱਕ ਸ਼ਕਲ ਉਹ ਵੱਖਰੀ ਨਹੀਂ ਹੁੰਦੀ ਮਨਮੁਖ ਦੀ। ਮਨਮੁਖ ਦੀ ਕਈ ਵਾਰ ਸ਼ਾਇਦ ਗੁਰਮੁਖ ਤੋਂ ਬੜਾ ਸੋਹਣਾ ਲੱਗਦਾ ਵਾ। ਤੁਸੀਂ ਵੇਖਣਾ, ਕਈ ਵਾਰ ਅਸੀਂ ਐਸੇ ਐਸੇ ਵੀਡੀਓ ਵੇਖਦੇ ਹਾਂ, ਸੋਸ਼ਲ ਮੀਡੀਆ 'ਤੇ ਆਉਂਦੇ ਨੇ ਵੀ ਜਿਹੜੇ ਦਿਸਦੇ ਬੜੇ ਸੋਹਣੇ ਨੇ, ਗੁਰਮੁਖ ਪਿਆਰੇ ਲੱਗਦੇ ਨੇ, ਬਾਹਰੋਂ ਗਾਤਰੇ ਵੀ ਪਾਏ ਹੋਏ, ਕਿਰਪਾਨਾਂ ਪਾਈਆਂ, ਦਮਾਲੇ ਬੰਨੇ ਹੋਏ, ਤੇ ਸਿਰ ਕਿਸੇ ਬਾਬੇ ਅੱਗੇ, ਕਿਸੇ ਪਾਂਦੇ ਅੱਗੇ ਸਿਰ ਨਿਵਾ ਰਹੇ ਨੇ, ਕਿਸੇ ਮੂਰਤੀ ਅੱਗੇ ਸਿਰ ਨਿਵਾ ਰਹੇ ਨੇ, ਜਾਂ ਬਾਹਰੋਂ ਲਿਬਾਸ ਬੜਾ ਸੋਹਣਾ ਪਾਇਆ ਹੋਇਆ, ਫੜੇ ਜਾਂਦੇ ਵੀ ਨਸ਼ਾ ਕਰਦੇ ਹੋਏ ਆ, ਕੋਈ ਸਿਗਰਟਾਂ ਪੀ ਰਹੀ ਆ, ਕੋਈ ਨਸ਼ਾ ਕਰ ਰਹੇ ਆ। ਹੋ ਸਕਦਾ ਆਮ ਇਨਸਾਨ, ਆਮ ਸਿੱਖ ਜਿਹੜਾ ਹੈ, ਉਹ ਕੰਮ ਨਾ ਕਰਦਾ ਹੋਵੇ, ਸੌ ਵਾਰ ਸੋਚਦਾ ਹੋਵੇਗਾ, ਪਰ ਨਹੀਂ, ਮੈਨੂੰ ਗੁਰੂ ਨੇ ਮਨਾ ਕੀਤਾ, ਪਰ ਉਹ ਬਾਣਾ ਪਾ ਕੇ ਉਹ ਕੰਮ ਕਰਦੇ। ਮਨਮੁਖ ਇੱਕ ਸੁਭਾਅ ਦਾ ਨਾਮ ਹੈ। ਤੇ ਸਾਹਿਬ ਕਹਿੰਦੇ ਮਨ ਪਿੱਛੇ ਤੁਰਨ ਵਾਲਾ ਬੰਦਾ ਜਿਹੜਾ ਹੈ ਨਾ, ਉਸ ਔਰਤ ਵਰਗਾ ਹੈ ਜਿਹੜੀ ਕੁਲੱਛਣੀ ਹੈ, ਕੁਲੱਖਣੀ ਹੈ, ਔਰਤਾਂ ਵਿੱਚ ਸਭ ਤੋਂ ਮਾੜੀ ਔਰਤ ਹੈ ਅਤੇ ਮੈਲੇ ਚਿੱਤ ਵਾਲੀ ਹੈ। ਤੇ ਮੈਲਾ ਚਿੱਤ ਕੀ ਹੈ? ਵੀ ਵਿਆਹ ਹੋਇਆ, ਘਰ ਵਿੱਚ ਧੀਆਂ ਪੁੱਤਰ ਵੀ ਨੇ, ਸਾਕ ਸੰਬੰਧੀ ਵੀ ਨੇ, ਪਰ ਚਿੱਤ ਵਿੱਚ ਆਪਣੇ ਪਤੀ ਤੋਂ ਬਿਨਾਂ ਕਿਤੇ ਹੋਰ ਵੀ ਸਾਂਝ ਪਾਈ ਹੋਵੇ। ਅਸੀਂ ਉਹਨੂੰ ਬੜਾ ਮਾੜਾ ਕਹਿੰਦੇ ਹਾਂ, ਉਹਨੂੰ ਕੁਲੱਛਣੀ ਕਹਿੰਦੇ ਨਾ, ਕੁਲੱਖਣੀ ਹੈ। ਸਾਹਿਬ ਜੀ ਕਹਿੰਦੇ ਉਹ ਮਨਮੁਖ ਉਸ ਔਰਤ ਵਰਗਾ ਹੈ, ਕਿਉਂਕਿ ਐਸਾ ਮਨਮੁਖ ਗੁਰਦੁਆਰੇ ਵੀ ਆਏਗਾ, ਬੜਾ ਧਿਆਨ ਲਾ ਕੇ ਬੈਠੇਗਾ ਵੀ ਗੁਰੂ ਕੋਲ, ਪਰਿਕਰਮਾ ਵੀ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਉੱਚੀ ਉੱਚੀ ਬੋਲੇਗਾ, ਪਰ ਮਨ ਵਿੱਚ ਕੀ ਹੈ? ਕਿਸੇ ਜੋਤਸ਼ੀ ਸਿਆਣੇ ਨੂੰ ਮੰਨਦਾ ਜਿਹਦੀਆਂ ਮੁੰਦਰੀਆਂ ਪਾਈਆਂ ਹੋਈਆਂ ਇਸ ਤਰ੍ਹਾਂ। ਕਈ ਵਾਰ ਹੁੰਦਾ ਨਾ, ਮੁੰਦਰੀਆਂ ਕਾਲੇ ਨਗ ਦੀਆਂ, ਲਾਲ ਨਗ ਦੀਆਂ ਪਾਈਆਂ ਕਈਆਂ ਨੇ, ਮੋਲੀਆਂ ਬੰਨੀਆਂ ਹੋਈਆਂ ਗੁੱਟਾਂ 'ਤੇ। ਠੀਕ ਹੈ, ਜਿਹਨਾਂ ਦੇ ਮੱਤ ਵਿੱਚ ਹੈ ਪਾਣ ਹੋ, ਸਾਨੂੰ ਮਨਾ ਨਹੀਂ ਕਰਦੇ ਅਸੀਂ, ਪਰ ਜਦੋਂ ਤੂੰ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਹੁਣ ਤਨ ਤੇਰਾ ਨਹੀਂ, ਤਨ ਗੁਰੂ ਦਾ ਹੈ। ਹੁਣ ਤੂੰ ਗੁਰੂ ਵਾਲਾ, ਹੁਣ ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ। ਪਰ ਐਸਾ ਮਨਮੁਖ ਬੰਦਾ ਕਹਿੰਦੇ ਉਸ ਔਰਤ ਵਰਗਾ ਹੈ। ਫਿਰ ਕਹਿੰਦੇ ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਉਹ ਮੈਲੇ ਚਿੱਤ ਵਾਲੀ ਔਰਤ ਕਰਦੀ ਕਿ ਜਿਵੇਂ ਆਪਣੇ ਪਤੀ ਨੂੰ ਛੱਡ ਕੇ ਨਾ, ਪਤੀ ਕਦਰ ਬੜੀ ਕਰਦਾ, ਜੋ ਚੀਜ਼ ਮੰਗਦੀ ਹੈ ਲਿਆ ਕੇ ਵੀ ਦਿੰਦਾ, ਆਪਣੇ ਤੋਂ ਵੱਧ ਉਹਦੀਆਂ ਲੋੜਾਂ ਪੂਰਨ ਕਰਦਾ, ਜੋ ਉਹਨੇ ਮੰਗਿਆ ਲਿਆ ਕੇ ਦਿੱਤਾ, ਵਧੀਆ ਸੂਟ ਵੀ ਲਿਆ ਦਿੱਤਾ।
ਵਧੀਆ ਗਹਿਣੇ ਵੀ ਲਿਆ ਕੇ ਦਿੰਦਾ। ਜੇ ਡਿਮਾਂਡ ਕਰੇ ਮੈਨੂੰ ਸਕੂਟੀ ਚਾਹੀਦੀ, ਆਪੇ ਵਿਚਾਰਾ ਪੈਦਲ ਤੁਰਦਾ, ਪਤਨੀ ਨੂੰ ਸਕੂਟੀ ਵੀ ਲੈ ਕੇ ਦੇਗਾ। ਪਤੀ ਸਭ ਕੁਝ ਲਿਆ ਕੇ ਦੇ ਰਿਹਾ, ਪਰ ਉਸ ਪਤੀ ਨਾਲ ਪਿਆਰ ਨਾ ਕਰਦੀ ਹੋਵੇ। ਹੁਣ ਕਿਤੇ ਅਸੀਂ ਤਾਂ ਨਹੀਂ ਐਸਾ ਕਰ ਰਹੇ। ਜਿਸ ਗੁਰੂ ਨੇ ਸਾਨੂੰ ਸਿੱਖੀ ਦਾਨ ਦਿੱਤਾ, ਜਿਸ ਨੇ ਸਾਡੇ ਕਰਕੇ ਆਪਣੇ ਬੱਚੇ ਵਾਰੇ, ਸਾਨੂੰ ਸਰਦਾਰੀਆਂ ਮਿਲੀਆਂ, ਆਪਾਂ ਸਰਦਾਰ ਜੀ ਸਾਨੂੰ ਕੋਈ ਕਹਿੰਦਾ ਹੈ ਨਾ, ਇਹ ਗੁਰੂ ਦੀ ਦੇਣ। ਜੇ ਸਾਡੇ ਕੋਲ ਚਾਰ ਪੈਸੇ ਨੇ, ਗੁਰੂ ਦੇਣ ਵਾਲਾ, ਪਰ ਗੁਰੂ ਨੂੰ ਛੱਡ ਕੇ ਅਸੀਂ ਕਿਤੇ ਹੋਰ ਸੁਣਾਉਂਦੇ ਹੋਈਏ ਵੀ ਆ ਮੇਰੇ ਘਰ ਪੁੱਤਰ ਫਲਾਣੇ ਬਾਬੇ ਕਰਕੇ ਹੋਇਆ, ਫਲਾਣੇ ਜੋਤਸ਼ੀ ਕਰਕੇ ਹੋਇਆ, ਜਿਹੜਾ ਬਿਜ਼ਨਸ ਕਾਰੋਬਾਰ ਚੱਲਿਆ ਫਲਾਣੇ ਪਾਂਧੇ ਕਰਕੇ ਹੋਇਆ। ਇਹਨੂੰ ਕਿ ਪਰਾਏ ਪੁਰਖ ਨਾਲ ਪਿਆਰ ਪਾ ਲਿਆ। ਮਨਮੁਖ ਬੰਦਾ ਜਿਹੜਾ ਆਪਣੇ ਪਤੀ ਪਰਮਾਤਮਾ ਨੂੰ ਛੱਡ ਕੇ ਕਿਤੇ ਹੋਰ ਤੁਰਦਾ, ਫਿਰ ਸਾਹਿਬ ਨੂੰ ਪਤਾ ਕੀ ਬਾਣੀ ਵਿੱਚ ਲਿਖਿਆ, ਕਹਿਣ ਲੱਗੇ ਖਸਮ ਛੋਡ ਦੂਜਾ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜੇ ਆਪਣੇ ਖਸਮ ਨੂੰ ਛੱਡ ਕੇ ਕਿਤੇ ਹੋਰ ਭਟਕਦੇ ਨੇ, ਲੋਕ ਕਹਿੰਦੇ ਲਾਹਨਤ ਤੇਰੇ ਜੀਵਨ ਤੇ। ਹੁਣ ਜਿਹੜੀ ਪਤਨੀ ਕਿਤੇ ਹੋਰ ਸਾਂਝ ਪਾਈ ਹੋਵੇ, ਲੋਕ ਕਹਿਣਗੇ ਨਾ ਕਿ ਵੇਖੋ ਪਤੀ ਜਿੰਨੀ ਕਮਾਈ ਕਰਦੇ ਹੱਥ ਅੱਗੇ ਧਰਦਾ ਵੀ ਹੈ, ਸਭ ਕੁਝ ਲਿਆ ਕੇ ਦਿੰਦਾ ਵੀ, ਇਹਦੇ ਕੋਲ ਹੈ ਕੀ ਸੀ? ਜੋ ਵੀ ਇਹਦੇ ਕੋਲ ਹੈ ਪਤੀ ਲਿਆ ਕੇ ਦੇ ਰਿਹਾ, ਪਰ ਇਹ ਕਿਤੇ ਹੋਰ ਮੂੰਹ ਮਾਰਦੀ ਫਿਰਦੀ ਹੈ। ਸਾਨੂੰ ਵੀ ਕਹਿਣਗੇ ਨਾ, ਜਦੋਂ ਕੋਈ ਗੁਰੂ ਦਾ ਸਿੱਖ ਕਹਾਣ ਵਾਲਾ ਵੀਰਵਾਰ ਕਿਤੇ ਪੀਰ ਬਾਬੇ ਤੇ ਬੈਠਾ ਹੋਵੇ ਤੇ ਲੋਕ ਕਹਿਣਗੇ ਵੇਖੋ ਇਹ ਉਸ ਗੁਰੂ ਦੇ ਸਿੱਖ ਨੇ ਜਿਸ ਗੁਰੂ ਨੇ ਇਹਨਾਂ ਦੇ ਕਰਕੇ ਆਪਣੇ ਬੱਚੇ ਵੀ ਵਾਰ ਦਿੱਤੇ ਸਨ, ਆਪਣਾ ਘਰ ਵੀ ਵਾਰਿਆ, ਆਪਣਾ ਪਿਤਾ ਵੀ ਵਾਰ ਦਿੱਤਾ, ਮਾਂ ਵੀ ਵਾਰ ਦਿੱਤੀ ਅਤੇ ਬੱਚਿਆਂ ਦਾ ਸੰਸਕਾਰ ਤੱਕ ਕਰਨਾ ਨਸੀਬ ਨਹੀਂ ਹੋਇਆ। ਪਰ ਕੈਸੇ ਲਾਹਨਤੀ ਲੋਕ ਨੇ। ਭਾਈ ਗੁਰਦਾਸ ਜੀ ਦਾ ਕੀ ਲਿਖਿਆ, ਕਹਿਣ ਲੱਗੇ ਭਾਰੇ ਭੋਇ ਅਕਿਰਤ ਘਨ ਮੰਦੀ ਹੋ ਮੰਦੇ। ਕਹਿੰਦੇ ਇਸ ਜ਼ਮੀਨ ਤੇ ਉਹ ਅਕਿਰਤ ਘਨ ਸਭ ਤੋਂ ਵੱਡਾ ਭਾਰ ਨੇ, ਉਹ ਭਾਰ ਨੇ ਸੰਸਾਰ ਦੇ ਅੰਦਰ। ਗੁਰੂ ਸਾਹਿਬ ਕਹਿੰਦੇ ਪਿਰ ਛੋਡਿਆ ਘਰ ਆਪਣਾ ਪਰ ਪੁਰਖੈ ਨਾਲ ਪਿਆਰ, ਕਿਸੇ ਹੋਰ ਪਰਾਏ ਪੁਰਖ ਨਾਲ ਪਿਆਰ ਪਾਇਆ ਹੋਵੇ। ਤ੍ਰਿਸ਼ਨਾ ਕਦੇ ਨਾ ਚੁੱਕਈ ਜਲਦੀ ਕਰੇ ਪੁਕਾਰ। ਤ੍ਰਿਸ਼ਨਾ ਨਹੀਂ ਪੂਰੀ ਹੁੰਦੀ। ਤ੍ਰਿਸ਼ਨਾ ਕੀ? ਜੋ ਮੇਰੇ ਕੋਲ ਨਹੀਂ ਹੈ ਉਹ ਮੈਨੂੰ ਚਾਹੀਦਾ, ਮੈਂ ਲੈਣਾ ਹੈ ਉਹ। ਠੀਕ ਹੈ, ਗੁਰੂ ਮਨਾ ਨਹੀਂ ਕਰਦੇ ਕਿ ਤੇਰੇ ਘਰ ਕੋਈ ਚੀਜ਼ ਵਸਤ ਨਹੀਂ ਹੈ, ਤੇਰੇ ਘਰ ਫਰਿੱਜ ਨਹੀਂ ਹੈ, ਸੋਫੇ ਨਹੀਂ, ਟੀ ਵੀ ਨਹੀਂ, ਤੇਰਾ ਮਨ ਕਦੇ ਚੀਜ਼ ਲਵਾਂ ਮੈਂ ਆਪਣੀ ਮਿਹਨਤ ਨਾਲ ਲੈ ਸਕਦਾ। ਤੇਰੇ ਕੋਲ ਗੱਡੀ ਨਹੀਂ ਹੈ, ਮੋਟਰਸਾਈਕਲ ਨਹੀਂ ਹੈ, ਮਨਾ ਨਹੀਂ ਕੀਤਾ ਨਹੀਂ ਲੈ ਸਕਦਾ, ਆਪਣੀ ਨੇਕ ਮਿਹਨਤ ਲੈ ਸਕਦਾ। ਪਰ ਜਦੋਂ ਬੰਦਾ ਕਹਿੰਦਾ ਚੀਜ਼ ਲੈਣੀ ਹੀ ਲੈਣੀ ਹੈ, ਆਪਣੀ ਔਕਾਤ ਤੋਂ ਵੱਧ ਗੱਲ ਕਰਦਾ ਹੈ ਵੀ ਇਹ ਚੀਜ਼ ਲੈਣੀ, ਪੈਸੇ ਮੇਰੇ ਕੋਲ ਨਹੀਂ, ਫਿਰ ਬੇਈਮਾਨੀਆਂ ਕਰਦਾ ਹੈ, ਧੋਖਾ ਫਰੇਬ। ਹੁਣ ਇੱਕ ਬੰਦੇ ਦੀ ਤਨਖਾਹ ਵੀਹ ਪੱਚੀ ਤੀਹ ਹਜ਼ਾਰ ਹੋਵੇ ਉਹ ਕਹੇ ਮੇਰੇ ਕੋਲ ਕਾਰ ਹੋਣੀ ਚਾਹੀਦੀ ਹੈ। ਠੀਕ ਆ ਭਾਈ, ਤੂੰ ਕਾਰ ਲੈ ਸਕਦਾ, ਮਨਾ ਨਹੀਂ ਕਰਦਾ ਗੁਰੂ ਨੇ, ਚਾਰ ਪੈਸੇ ਜੋੜ, ਛੋਟੀ ਕਾਰ ਆਲਟੋ ਲੈ ਸਕਦਾ, ਵੈਗਨਾਰ ਲੈ ਸਕਦਾ। ਤੇ ਜੇਕਰ ਸੋਚੇ ਮੈਂ ਵੱਡੀ ਗੱਡੀ ਪੰਦਰਾਂ ਵੀਹ ਲੱਖ ਰੁਪਏ ਦੀ ਲੈਣੀ ਹੈ, ਫਿਰ ਕਰੇਗਾ ਕੀ ਉਹ? ਫਿਰ ਬੇਈਮਾਨੀਆਂ ਕਰੇਗਾ, ਜਿੱਥੇ ਕੰਮ ਕਰਦਾ ਚੋਰੀਆਂ ਵੀ ਕਰੇਗਾ। ਕਹਿੰਦੇ ਬਸ ਤ੍ਰਿਸ਼ਨਾ ਅੰਦਰ ਪੈਦਾ ਹੋ ਗਈ, ਤ੍ਰਿਸ਼ਨਾ ਕਦੇ ਨਾ ਚੁੱਕੇ, ਕਦੇ ਖਤਮ ਨਹੀਂ ਹੁੰਦੀ। ਇੱਕ ਚੀਜ਼ ਮਿਲਦੀ ਹੈ, ਕਹਿੰਦਾ ਨਹੀਂ ਆਹ ਚੀਜ਼ ਮੈਨੂੰ ਘੱਟ ਮਿਲੀ ਹੈ, ਮੈਨੂੰ ਹੋਰ ਚਾਹੀਦਾ। ਇਸ ਤ੍ਰਿਸ਼ਨਾ ਵਿੱਚ, ਮਾਇਆ ਦੇ ਮੋਹ ਵਿੱਚ ਸੜਦਾ ਹੋਇਆ ਪੁਕਾਰਦਾ, ਫਿਰ ਹਾਏ ਹਾਏ ਕਰਦਾ। ਤੇ ਹੁਣ ਆਪ ਭਾਵੇਂ ਹਾਏ ਹਾਏ ਕਰੇ ਦੁਖੀ ਹੋਵੇ, ਕਈ ਵਾਰ ਬੰਦਾ ਕਹਿੰਦਾ ਦੁਖੀ ਬੜਾ, ਤੇ ਗੁਰਮੁਖ ਕਹਿੰਦੇ ਆਪਣੀ ਤ੍ਰਿਸ਼ਨਾ ਨੂੰ ਵੇਖ, ਅੰਦਰ ਸੰਤੋਖ ਲੈ ਕੇ ਆ, ਸੰਤੋਖ ਹੋਏਗਾ ਸੁਖੀ ਹੋ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਜੇ ਤ੍ਰਿਸ਼ਨਾ ਹੈ ਤਾਂ ਰੱਜੇਗਾ ਨਹੀਂ ਕਦੇ, ਹਮੇਸ਼ਾ ਦੁਖੀ ਹੈ, ਹੈ ਹੀ ਮੇਰੇ ਕੋਲ ਆਈ ਕੁਝ ਨਹੀਂ, ਮੈਨੂੰ ਮਿਲੇ ਕੁਝ ਨਹੀਂ। ਨਾਨਕ ਬਿਨ ਨਾਵੈ ਕੁਰੂਪ ਕੁਸੋਹਣੀ, ਪਰ ਹਰ ਛੋਡੀ ਭਤਾਰ। ਕਹਿੰਦੇ ਹੇ ਨਾਨਕ ਆਖ ਕਿ ਨਾਮ ਨਾ ਜਪਣ ਕਰਕੇ ਉਹ ਜੀਵ ਇਸਤਰੀ, ਉਹ ਮਨਮੁਖ ਜਿਹੜਾ ਹੈ, ਉਹ ਭੈੜੀ ਸ਼ਕਲ ਵਾਲਾ ਕੁਰੂਪ ਹੈ, ਸੋਹਣਾ ਨਹੀਂ ਹੈ। ਕੁਰੂਪ ਹੈ, ਕੁਸੋਹਣੀ, ਸੋਹਣਾ ਨਹੀਂ ਹੈ, ਉਹਦੇ ਨੈਣ ਨਕਸ਼ ਸੋਹਣੇ ਨਹੀਂ ਹੈ। ਪਰ ਹਰ ਛੋਡੀ ਭਤਾਰ, ਕਹਿੰਦੇ ਪਰ ਹਰ ਕਹਿੰਦੇ ਤਿਆਗ ਦੇਣਾ, ਫਿਰ ਪਤੀ ਵੀ ਛੱਡ ਦਿੰਦਾ ਉਸ, ਭਤਾਰ ਕਹਿੰਦੇ ਪਤੀ ਨੂੰ। ਫਿਰ ਗੁਰੂ ਵੀ ਉਹਦੀ ਬਾਂਹ ਨਹੀਂ ਫੜਦਾ, ਕਹਿੰਦਾ ਜਾ ਬਸ ਧੱਕੇ ਖਾਣੇ ਜਾ ਤੂੰ ਭਾਈ, ਤੇਰੀ ਮੈਂ ਬਾਂਹ ਨਹੀਂ ਫੜ ਸਕਦਾ। ਆਪਾਂ ਗ੍ਰਸਤੀ ਹੈ ਨਾ, ਪਰਿਵਾਰ 'ਚ ਕਈ ਵਾਰ ਪਤੀ ਐਸਾ ਹੁੰਦਾ, ਕਈ ਵਾਰ ਪਤਨੀ ਦੀਆਂ ਗਲਤੀਆਂ ਨਜ਼ਰਅੰਦਾਜ਼ ਕਰਦਾ, ਵੀ ਇੱਕ ਸਮਾਂ ਐਸਾ ਹੁੰਦਾ ਕਹਿੰਦਾ ਨਹੀਂ ਹੁਣ ਤੇਰੇ ਨਾਲ ਨਹੀਂ ਰਹਿ ਸਕਦਾ, ਗੱਲ ਤਲਾਕ 'ਤੇ ਆ ਜਾਂਦੀ ਹੈ। ਅੱਜ ਬਹੁਤੇ ਘਰ ਟੁੱਟਣ ਦਾ ਕਾਰਨ ਹੀ ਇਹੀ ਹੈ ਕਿ ਆਪਸੀ ਵਿਚਾਰ ਨਹੀਂ ਮਿਲਦੇ, ਪਤੀ ਕੁਝ ਹੋਰ ਕਹਿੰਦਾ, ਪਤਨੀ ਕੁਝ ਹੋਰ ਕਰਦੀ ਹੈ। ਗੁਰੂ ਨਾਲ ਰਿਸ਼ਤਾ ਵੀ ਸਾਡਾ ਤਾਂ ਹੀ ਹੈ ਜਦ ਗੁਰੂ ਦੇ ਅਨੁਸਾਰ ਹੀ ਹੋ ਕੇ ਤੁਰਾਂਗੇ, ਵਿਚਾਰ ਮਿਲੇਗੀ, ਨਹੀਂ ਤਾਂ ਗੁਰੂ ਕਹਿੰਦਾ ਫਿਰ ਜਾ, ਫਿਰ ਮੈਂ ਵੀ ਤਿਆਗ ਦੇਣਾ ਤੈਨੂੰ। ਮਹਿਲਾ ਤੀਜਾ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਹੁਣ ਦੂਜੇ ਸ਼ਲੋਕ ਵਿੱਚ ਸੁਹਾਗਣ ਦੀ ਗੱਲ ਕਹੀ, ਜਿਹੜੀ ਪਹਿਲਾਂ ਸੀ ਉਹ ਦੁਹਾਗਣ ਹੈ, ਭੈੜੇ ਲੱਛਣਾਂ ਵਾਲੀ। ਤੇ ਹੁਣ ਅਗਲੇ ਸ਼ਲੋਕ ਵਿੱਚ ਗੁਰਮੁਖ ਸਾਰੇ ਦੁਹਾਗਣ ਨਹੀਂ, ਕਈ ਐਸੀਆਂ ਗੁਰਮੁਖ ਪਿਆਰੀਆਂ ਰੂਹਾਂ ਵੀ ਸੰਸਾਰ ਵਿੱਚ ਨੇ, ਰੱਬ ਦੀ ਬੰਦਗੀ ਕਰਨ ਵਾਲੇ ਵੀ ਗੁਰਮੁਖ ਪਿਆਰੇ ਨੇ, ਸਾਰੇ ਮਨਮੁਖ ਨਹੀਂ ਹੁੰਦੇ। ਕਹਿੰਦੇ ਸ਼ਬਦ ਰਤੀ ਸੁਹਾਗਣੀ, ਜਿਹੜੇ ਸੁਹਾਗਣ ਹੈ ਉਹ ਗੁਰੂ ਦੇ ਸ਼ਬਦਾਂ ਰੰਗੀ ਹੋਈ ਹੈ, ਗੁਰੂ ਦੇ ਬਾਣੀ ਅਨੁਸਾਰ ਤੁਰਦੀ ਹੈ। ਸਤਿਗੁਰ ਕੈ ਭਾਏ ਪਿਆਰ, ਗੁਰੂ ਤੇ ਪੂਰਨ ਸ਼ਰਧਾ ਹੈ, ਗੁਰੂ ਨਾਲ ਪਿਆਰ ਕਰਦੀ ਹੈ। ਸਦਾ ਰਾਵੇ ਪਿਰ ਆਪਣਾ ਸੱਚਾ ਪ੍ਰੇਮ ਪਿਆਰ, ਉਹ ਸਦਾ ਆਪਣੇ ਪਤੀ ਪਰਮਾਤਮਾ ਨੂੰ ਯਾਦ ਕਰਦੀ ਹੈ। ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਪਤੀ ਨੂੰ ਯਾਦ ਕਰਦੀ ਹੈ, ਉਸ ਪਰਮਾਤਮਾ ਨੂੰ ਚੇਤੇ ਕਰਦੀ ਹੈ।
ਉਹਦਾ ਪਿਆਰ ਆਪਣੇ ਪਤੀ ਨਾਲ ਸੱਚਾ। ਸੰਸਾਰ 'ਚ ਕਈ ਵਾਰ ਬੰਦਾ ਜਿਹੜਾ ਨਾ ਪਿਆਰ ਕਰਦਾ, ਪਤਨੀ ਨੂੰ ਬੜਾ ਪਿਆਰ ਕਰਦਾ, ਪਰ ਬਾਹਰ ਵੀ ਕਿਤੇ ਉਹਨੇ ਸਾਂਝ ਪਾਈ ਹੁੰਦੀ, ਉਹ ਝੂਠਾ ਪਿਆਰ ਹੈ। ਪਤਨੀ ਵੀ ਕਹਿੰਦੀ ਪਤੀ ਨਾਲ ਪਿਆਰ, ਪਰ ਕਿਤੇ ਹੋਰ ਵੀ ਸਾਂਝ ਪਾਈ ਹੋਈ, ਉਹ ਝੂਠਾ ਪਿਆਰ ਹੈ, ਸੱਚਾ ਪਿਆਰ ਨਹੀਂ। ਪਰ ਜਿਹਨਾਂ ਦਾ ਸੱਚਾ ਪਿਆਰ ਹੈ ਨਾ ਆਪਣੇ ਮਾਲਕ ਪਰਮਾਤਮਾ ਦੇ ਨਾਲ, ਸਾਹਿਬ ਨੇ ਅਤ ਸੁਆਲਿਓ ਸੁੰਦਰੀ ਸ਼ੋਭਾਵੰਤੀ ਨਾਰ, ਕਹਿੰਦੀ ਉਹ ਬਹੁਤ ਸੋਹਣੀ ਹੈ, ਅਤ ਸੁੰਦਰ ਜਿਹਨੂੰ ਕਹਿੰਦੇ ਨੇ, ਅਤ ਸੁਆਲਿਓ ਸੁੰਦਰੀ, ਬਹੁਤ ਸੋਹਣੀ ਹੈ ਉਹ, ਬੋਲੇ ਚੰਗੇ ਸੁਭਾਅ ਵਾਲੀ ਹੈ, ਸ਼ੋਭਾਵੰਤੀ ਨਾਰ। ਤੇ ਕਹਿੰਦੇ ਫਿਰ ਔਰਤਾਂ ਵਿੱਚ ਬੜੀ ਸ਼ੋਭਾ ਵਾਲੀ ਹੁੰਦੀ ਹੈ, ਲੋਕ ਬੜੀ ਸ਼ੋਭਾ ਕਰਦੇ ਨੇ ਭਈ ਔਰਤ ਬੜੀਆਂ ਵੇਖੀਆਂ ਔਰਤਾਂ ਸੰਸਾਰ ਵਿੱਚ, ਪਰ ਇਹੋ ਜਿਹੀ ਔਰਤ ਨਹੀਂ ਵੇਖੀ। ਆਪਾਂ ਕਹਿੰਦੇ ਨੇ ਕਈ ਵਾਰ ਵੀ ਬਹੁਤ ਵੇਖੇ ਅੱਜ ਤੱਕ ਬੰਦੇ, ਪਰ ਇਹ ਪਤਨੀਆਂ ਤਾਂ ਬੜੀਆਂ ਨੇ, ਪਰ ਇਹ ਬੜਾ ਪਿਆਰ ਕਰਦੀ, ਇਹ ਨੂੰਹ ਬੜੀ ਚੰਗੀ ਹੈ, ਬੜੀਆਂ ਨੂੰਹਾਂ ਵੇਖੀਆਂ। ਉੱਥੇ ਉਹ ਕਹਿਣਗੇ ਇਨਸਾਨ ਤਾਂ ਬੜੇ ਵੇਖੇ, ਪਰ ਇਸ ਇਨਸਾਨ ਵਰਗਾ ਕੋਈ ਨਹੀਂ। ਸਿੱਖ ਤਾਂ ਬੜੇ ਵੇਖੇ ਨੇ, ਪਰ ਇਹੋ ਜਿਹੇ ਗੁਰਸਿੱਖ ਵਰਗਾ ਕੋਈ ਨਹੀਂ, ਇੰਨੀ ਸ਼ੋਭਾ ਹੋ ਸਕਦੀ। ਫਿਰ ਸਾਹਿਬ ਨੇ ਕਿਹਾ ਮਾਨਸ ਕਿਆ ਵਿਚਾਰਾ ਤਹਿ ਲੋਕ ਸੁਣੇ। ਇੱਕ ਬੰਦਾ ਨਹੀਂ ਉਹਦੀ ਸਿਫਤ ਕਰਦਾ, ਫਿਰ ਦੁਨੀਆ ਵਿੱਚ ਸਿਫਤਾਂ ਹੁੰਦੀਆਂ ਨੇ ਉਸ ਬੰਦੇ ਦੀ। ਨਾਨਕ ਨਾਮ ਸੁਹਾਗਣੀ ਮੇਲੀ ਮੇਲਣਹਾਰ। ਕਹਿੰਦੇ ਹੇ ਨਾਨਕ ਆਖ, ਨਾਮ ਵਿੱਚ ਪਤੀਜਨ ਕਰਕੇ, ਨਾਮ ਵਿੱਚ ਜੁੜਨ ਕਰਕੇ ਉਹ ਸੁਹਾਗ ਭਾਗ ਵਾਲੀ ਬਣ ਗਈ, ਤੇ ਐਸੀ ਜੀਵ ਨੂੰ ਪਰਮਾਤਮਾ ਨੇ ਆਪਣੇ ਚਰਨਾਂ 'ਚ ਆਪ ਮਿਲਾ ਲਿਆ। ਪਹਿਲੇ ਸ਼ਲੋਕ 'ਚ ਕਿਹਾ ਕਿ ਪਰ ਹਰ ਛੋਡੀ ਭਤਾਰ, ਪਤੀ ਛੱਡ ਦਿੰਦਾ ਉਸ ਨੂੰ ਜਿਹੜੀ ਮੈਲੇ ਲੱਛਣਾਂ ਵਾਲੀ ਹੈ। ਤੇ ਦੂਜੇ 'ਚ ਕੀ ਕਹਿੰਦੇ ਨੇ, ਜਿਹੜੀ ਚੰਗੀ ਸ਼ੋਭਾ ਵਾਲੀ ਹੈ ਉਸ ਨੂੰ ਪਰਮਾਤਮਾ ਆਪ ਆਪਣੇ ਚਰਨਾਂ ਵਿੱਚ ਮਿਲਾਉਂਦਾ ਹੈ। ਪੌੜੀ ਹਰ ਤੇਰੀ ਸਭ ਕਰੈ ਉਸਤਤ ਜਿਨ ਫਾਥੇ ਕਾਢਿਆ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਰੇ ਹੀ ਤੁਹਾਡੀਆਂ ਸਿਫਤਾਂ ਕਰਦੇ ਨੇ, ਸਾਰੇ ਹੀ ਤੁਹਾਡਾ ਨਾਮ ਜਪਦੇ ਨੇ, ਕਿਉਂਕਿ ਤੁਸੀਂ ਐਸੇ ਹੋ ਜਿਹੜੇ ਇਹਨਾਂ ਇਨਸਾਨਾਂ ਨੂੰ, ਜੀਵਾਂ ਨੂੰ ਇਸ ਮਾਇਆ ਦੇ ਮੋਹ ਦੀਆਂ ਫਾਹੀਆਂ ਚੋਂ ਕੱਢਣ ਵਾਲੇ, ਇਹਨਾਂ ਬੰਧਨਾਂ ਤੋਂ ਮੁਕਤ ਕਰਾਉਣ ਵਾਲੇ ਤੁਸੀਂ ਹੋ। ਹਰ ਤੁਧਨੋ ਕਰੈ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ। ਸਾਰੇ ਹੀ ਤੁਹਾਡੇ ਅੱਗੇ ਸਿਫਤਾਂ ਕਰਦੇ ਨੇ, ਤੁਹਾਡੇ ਅੱਗੇ ਸਿਰ ਨਿਵਾਉਂਦੇ ਨੇ, ਭਾਵ ਤੁਹਾਡਾ ਹੁਕਮ ਮੰਨਦੇ ਨੇ, ਨਮਸਕਾਰਾਂ ਕਰਦੇ ਨੇ, ਕਿਉਂਕਿ ਤੁਸੀਂ ਹੀ ਹੋ ਜਿਹੜੇ ਅਸੀਂ ਜੀਵਾਂ ਨੂੰ ਪਾਪਾਂ ਤੋਂ ਬਾਹਰ ਕੱਢਣ ਵਾਲੇ ਹੋ। ਹਰ ਨਿਮਾਣਿਆ ਤੂੰ ਮਾਣ, ਹਰ ਡਾਢੇ ਹੂੰ ਤੂੰ ਡਾਢਿਆ। ਜਿਨ੍ਹਾਂ ਨੂੰ ਕੋਈ ਮਾਣ ਨਹੀਂ ਦਿੰਦਾ ਸੰਸਾਰ ਵਿੱਚ, ਜਿਹਨਾਂ ਕੋਈ ਸਨਮਾਨ ਨਹੀਂ ਕਰਦਾ ਨਾ, ਕਹਿੰਦੇ ਮਹਾਰਾਜ ਤੁਸੀਂ ਉਹਨਾਂ ਦਾ ਮਾਣ ਵੀ ਦਿੰਦੇ ਹੋ।
ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਂਕੁਟ ਮਾਨੈ। ਜਾ ਕੈ ਨਿਕਟ ਨਾ ਆਵੈ ਕੋਈ, ਸਗਲ ਸ੍ਰਿਸ਼ਟ ਹੁਆ ਕੇ ਚਰਨ ਮਲ ਧੋਈ। ਜਿਹਦੇ ਕੋਈ ਮਾਨ ਨਹੀਂ ਕਰਦਾ, ਪਰ ਜਦੋਂ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਗੁਰੂ ਇਸ ਲਾਇਕ ਬਣਾ ਦਿੰਦਾ ਕਿ ਲੋਕ ਉਹਦੇ ਸਨਮਾਨ ਕਰਦੇ ਨੇ, ਉਸ ਅੱਗੇ ਸਿਰ ਨਿਵਾਉਂਦੇ ਨੇ। ਕੋਈ ਸਮਾਂ ਭਾਈ ਜੇਠਾ ਜੀ ਜਦੋਂ ਲਾਹੌਰ ਤੋਂ ਆਏ ਨੇ, ਕੋਈ ਬਾਂਹ ਫੜਨ ਵਾਲਾ ਨਹੀਂ ਹੈ। ਲੋਕਾਂ ਨੇ ਜੇਠਿਆ ਓਏ ਜੇਠਿਆ ਇੱਦਾਂ ਕਹਿਣਾ, ਘੁੰਗਣੀਆਂ ਵੇਚਦੇ ਸਨ। ਪਰ ਵੇਖੋ ਕੈਸੀ ਮਹਿਰਮਤ, ਗੁਰੂ ਅਮਰਦਾਸ ਮਹਾਰਾਜ ਦੇ ਨਾਲ ਜੁੜ ਗਏ। ਗੁਰੂ ਨੇ ਐਸੀ ਰਹਿਮਤ ਕੀਤੀ, ਧੰਨ ਧੰਨ ਗੁਰੂ ਰਾਮਦਾਸ ਬਣਾ ਦਿੱਤਾ ਉਹਨਾਂ ਨੂੰ। ਜਿਹਨੂੰ ਲੋਕ ਓਏ ਕਰਕੇ ਆਵਾਜ਼ਾਂ ਮਾਰਦੇ, ਓਏ ਜੇਠਿਆ ਇੱਧਰ ਆ, ਅੱਜ ਸਾਰੇ ਕਹਿੰਦੇ ਧੰਨ ਧੰਨ ਗੁਰੂ ਰਾਮਦਾਸ। ਇਹ ਮਾਣ ਦਿੰਦਾ ਗੁਰੂ ਸਾਹਿਬ, ਜਿਹਨੂੰ ਕੋਈ ਮਾਣ ਨਹੀਂ ਦਿੰਦਾ, ਤੁਸੀਂ ਮਾਣ ਯੋਗ ਬਣਾ ਦਿੰਦੇ ਹੋ। ਹਰ ਡਾਢੀ ਹੂੰ ਤੂੰ ਡਾਢੀ ਆ। ਕੋਈ ਜਿੰਨਾ ਮਰਜ਼ੀ ਡਾਢਾ ਇਨਸਾਨ ਹੋਵੇ ਨਾ, ਤਕੜਾ ਇਨਸਾਨ ਹੋਵੇ, ਬੜਾ ਸ਼ਕਤੀਸ਼ਾਲੀ ਹੋਵੇ, ਬੜੀਆਂ ਫੌਜਾਂ ਦਾ ਮਾਲਕ ਹੋਵੇ, ਪਰ ਕਹਿੰਦੇ ਸਭ ਤੋਂ ਡਾਢੇ ਤੁਸੀਂ ਹੋ, ਤਾਕਤਵਰ ਤੁਸੀਂ ਹੋ। ਔਰ ਅਹੰਕਾਰੀਆਂ ਮਾਰ ਨਿਵਾਏ, ਮਨਮੁਖ ਮੂੜ ਸਾਧਿਆ। ਜਿਹੜੇ ਅਹੰਕਾਰੀ ਹਨ, ਤੁਸੀਂ ਉਹਨਾਂ ਹੰਕਾਰ ਤੋੜਨ ਵਾਲੇ ਹੋ ਤੇ ਹੰਕਾਰ ਤੋੜ ਕੇ ਨਿਵਾਉਣ ਵਾਲੇ ਵੀ ਹੋ। ਸਮਰੱਥਾ ਤੁਹਾਡੇ ਵਿੱਚ ਹੈ ਕਿ ਕੋਈ ਬੜਾ ਵੱਡਾ ਹੰਕਾਰੀ ਹੋਵੇ ਤੇ ਗੁਰੂ ਸਾਹਿਬ ਦਾ ਹੰਕਾਰ ਤੋੜਨ ਵਾਲੇ ਨੇ। ਮਨਮੁਖ ਮੂੜ ਸਾਧਿਆ। ਕੋਈ ਮਨ ਪਿੱਛੇ ਤੁਰਨ ਵਾਲਾ ਮੂਰਖ ਇਨਸਾਨ ਹੋਵੇ, ਉਹਦੀ ਸੁਧਾਈ ਕਰ ਦਿੰਦੀ, ਉਹਨੂੰ ਸਿੱਧੇ ਰਸਤੇ ਪਾ ਦਿੰਦੇ ਹੋ। ਹਰ ਭਗਤਾਂ ਦੇ ਵਡਿਆਈ, ਗਰੀਬ ਅਨਾਥਿਆਂ। ਜਿਹੜੇ ਤੁਹਾਡੇ ਭਗਤ ਹਨ, ਜਿਹੜੇ ਨਿਮਾਣੇ ਨੇ, ਤੁਸੀਂ ਉਹਨੂੰ ਵਡਿਆਈਆਂ ਦੇਣ ਵਾਲੇ ਹੋ। ਜਿਸ ਗਰੀਬ ਨੂੰ ਕੋਈ ਨਹੀਂ ਜਾਣਦਾ, ਕੋਈ ਅਨਾਥ ਹੈ, ਬੇਸਹਾਰਾ ਹੈ, ਮਹਾਰਾਜ ਤੁਸੀਂ ਸਹਾਰਾ ਦੇਣ ਵਾਲੇ ਹੋ। ਤੁਸੀਂ ਐਸੀ ਰਹਿਮਤ ਕਰਦੇ ਹੋ ਕਿ ਜਿਸ ਦਾ ਕੋਈ ਸਹਾਰਾ ਨਹੀਂ, ਜਿਸ ਦਾ ਕੋਈ ਓਟ ਆਸਰਾ ਨਹੀਂ ਹੈ, ਤੁਸੀਂ ਮਹਾਰਾਜ ਉਹਨੂੰ ਓਟ ਆਸਰਾ ਦਿੰਦੇ ਹੋ। ਸਤਿਗੁਰ ਕਿਰਪਾ ਕਰਨ, ਕਿਤੇ ਐਸੇ ਪ੍ਰਮਾਤਮਾ ਦੀ ਅਸੀਂ ਸਿਫਤਾਂ ਕਰੀਏ, ਐਸੇ ਪ੍ਰਮਾਤਮਾ ਨੂੰ ਸਿਫਤ ਕਰੀਏ, ਤਾਂ ਕਿ ਪ੍ਰਮਾਤਮਾ ਸਾਨੂੰ ਵੀ, ਅਕਾਲ ਪੁਰਖ ਵਾਹਿਗੁਰੂ ਸਾਨੂੰ ਵੀ ਨਾ ਮਾਇਆ ਦੇ ਮੋਹ ਦੀਆਂ ਫਾਹੀਆਂ ਚੋਂ ਕੱਢ ਦੇਵੇ, ਸਾਨੂੰ ਪਾਪਾਂ ਵਿੱਚੋਂ ਕੱਢ ਕੇ ਗੁਰਮੁਖਾਂ ਵਾਲਾ ਜੀਵਨ ਸਾਡਾ ਬਣਾ ਦੇਵੇ, ਤਾਂ ਕਿ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪਾਪੇ ਮੇਲੇ ਹੋ ਜਾਣ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿ।